ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha johal, Bhajpa Jila S C morcha general secretary. ਸਾਥੀਓ, ਬੜੇ ਹੀ ਦੁੱਖ ਵਾਲੀ ਗੱਲ ਹੈ ਜਿੱਥੇ ਕਿ ਹਰਿਆਣਾ ਦੇ ਵਿੱਚ ਮਨੀਸ਼ਾ ਨਾਮ ਦੀ ਲੜਕੀ ਨੂੰ ਰੇਪ ਕਰਕੇ ਮਾਰਿਆ ਗਿਆ ਤੇ ਮਨੀਸ਼ਾ ਨਾਮ ਦੀ ਉਸ ਧੀ ਨੂੰ, ਉਸ ਬੱਚੀ ਨੂੰ ਇਨਸਾਫ ਨਹੀਂ ਮਿਲ ਰਿਹਾ। ਜਿੱਥੇ ਕਿ ਉਸ ਵੀਡੀਓ ਦੇ ਵਿੱਚ ਦੇਖਣ ਦੇ ਮੁਤਾਬਿਕ ਹਰ ਇੱਕ ਨੇ ਆਪਣੀ ਆਪਣੀ ਰਿਪੋਰਟ ਦਿੱਤੀ ਹੈ। ਡਾਕਟਰ ਕਹਿ ਰਹੇ ਨੇ ਕਿ ਉਹਦੇ ਸਰੀਰ ਦੇ ਵਿੱਚੋਂ ਜ਼ਹਿਰ ਮਿਲਿਆ ਤੇ ਪੁਲਿਸ ਪੁਲਿਸ ਵੱਲੋਂ ਕਿਹਾ ਗਿਆ ਕਿ ਕਿ ਉਸਨੇ ਖੁਦ ਸੁਸਾਈਡ ਕੀਤਾ, ਜੋ ਕਿ ਆਈਆਂ ਹੋਈਆਂ ਵੀਡੀਓ ਦੇ ਵਿੱਚ ਦੱਸਣ ਦੇ ਮੁਤਾਬਿਕ। ਆਪਾਂ ਉਸ ਮੁੱਦੇ ਤੇ ਗੱਲ ਕਰਾਂਗੇ, ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਸਾਡੇ ਇਸ ਸ਼ਹਿਰ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਆਏ ਦਿਨ ਕਿਤੇ ਨਾ ਕਿਤੇ ਸਟੇਟ ਦੇ ਵਿੱਚ, ਕਿਤੇ ਨਾ ਕਿਤੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਪੰਜ ਸਾਲ ਦੀ ਬੱਚੀ ਤੋਂ ਲੈ ਕੇ ਆਏ ਵੀਹ ਸਾਲ, ਬਾਈ ਸਾਲ, ਪੱਚੀ ਸਾਲ, ਛੱਬੀ ਤੱਕ ਸਾਲ ਲੜਕੀ ਤੱਕ ਗੈਂਗ ਰੇਪ ਹੋ ਰਹੇ ਨੇ ਤੇ ਜਿੱਥੇ ਉਹਨਾਂ ਨੂੰ ਕਦੇ ਵੀ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ। ਜੇਕਰ ਕਿਤੇ ਇਨਸਾਫ ਦੀ ਆਸ ਹੁੰਦੀ ਹੈ ਤਾਂ ਬਲਾਤਕਾਰੀ ਜਾਂ ਡਾਕਟਰਾਂ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਕੁਛ ਚੰਦ ਪੈਸੇ ਦੇ ਕੇ ਖਰੀਦ ਲੈਂਦੇ ਨੇ। ਕੀ ਜਿਹੜੇ ਡਾਕਟਰ ਆ ਜਾਂ ਮੁਲਾਜ਼ਮ ਆ, ਕੀ ਉਹਨਾਂ ਦੇ ਘਰ ਧੀਆਂ ਭੈਣਾਂ ਨਹੀਂ ਆ? ਕੀ ਜਿਹੜੇ ਰੇਪਿਸਟ ਆ ਉਹਨਾਂ ਦੇ ਘਰ ਧੀਆਂ ਭੈਣਾਂ ਨਹੀਂ? ਜੋ ਹਰਿਆਣਾ ਦੇ ਵਿੱਚ ਮਨੀਸ਼ਾ ਨਾਮ ਦੀ ਬੱਚੀ ਹੈ, ਜੋ ਧੀ ਹੈ, ਬੇਟੀ ਹੈ, ਉਹ ਇਕੱਲੇ ਹਰਿਆਣਾ ਸ਼ਹਿਰ ਦੀ ਬੇਟੀ ਨਹੀਂ ਹੈ, ਪੂਰੇ ਦੇਸ਼ ਦੀ ਬੇਟੀ ਹੈ ਉਹ। ਜੋ ਉਸ ਬੱਚੀ ਨਾਲ ਘਿਨਾਉਣੀ ਹਰਕਤ ਕੀਤੀ ਗਈ ਹੈ ਤੇ ਪ੍ਰਸ਼ਾਸਨ, ਜੋ ਹਰਿਆਣੇ ਦਾ ਪ੍ਰਸ਼ਾਸਨ ਹੈ, ਗੌਰਮੈਂਟ ਹੈ, ਕੀ ਕਰਦੀ ਪਈ ਹੈ? ਸੁੱਤੀ ਪਈ ਹੈ। ਵੀਡੀਓ ਦੇਖਣ ਦੇ ਮੁਤਾਬਿਕ, ਵੀਡੀਓ ਦੇਖ ਜਦੋਂ ਕਿ ਹੁਣ ਵੀਡੀਓ ਸਾਹਮਣੇ ਆਈ ਤੇ ਵੀਡੀਓ ਦੇਖ ਕੇ ਵੀਡੀਓ ਪਾਉਣੀ ਪਈ ਹੈ। ਇਸ ਤਰ੍ਹਾਂ ਦੇ ਬਲਾਤਕਾਰੀਆਂ ਨੂੰ ਜੇਲ੍ਹ ਦੇ ਵਿੱਚ ਨਹੀਂ, ਪਬਲਿਕ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਜੋ ਰੇਪਿਸਟ ਹੈ, ਚਾਹੇ ਉਹ ਕਿਸੇ ਸਰਕਾਰ ਦਾ ਨੁਮਾਇੰਦਾ ਹੋਵੇ, ਚਾਹੇ ਉਹ ਕਿਸੇ ਐਮ ਐਲ ਏ ਦਾ, ਮੰਤਰੀ ਦਾ ਬੱਚਾ ਹੋਵੇ, ਕਿਸ ਚਾਹੇ ਪੁਲਿਸ ਪ੍ਰਸ਼ਾਸਨ ਦਾ ਹੋਵੇ, ਚਾਹੇ ਡਾਕਟਰ ਦਾ ਹੋਵੇ, ਚਾਹੇ ਕਿਸੇ ਦਾ ਵੀ ਉਹ ਰੇਪਿਸਟ ਲੜਕਾ ਹੋਵੇ, ਉਸ ਨੂੰ ਫੜ ਕੇ ਪੁਲਿਸ ਹਵਾਲੇ ਨਹੀਂ, ਪਬਲਿਕ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ।
ਤਾਂ ਕਿ ਅਗਾਂਹ ਤੋਂ ਇਸ ਤਰ੍ਹਾਂ ਦੇ ਜੋ ਰੇਪਿਸਟ ਹੈ, ਰੇਪ ਕਰਨ ਵਾਲੇ ਹੈ, ਉਹਨਾਂ ਨੂੰ ਸਜ਼ਾ ਮਿਲ ਸਕ ਸਜ਼ਾ ਮਿਲ ਸਕੇ ਜਾਂ ਉਸ ਨੂੰ ਚੁਕੰਨੇ ਹੋ ਜਾਣ ਕਿ ਕਿਸੇ ਦੀ ਧੀ ਭੈਣ ਵੱਲ ਅੱਖ ਚੱਕ ਕੇ ਦੇਖਣਾ ਵੀ ਬਹੁਤ ਹੀ ਮਾੜੀ ਗੱਲ ਹੈ। ਅਤੇ ਇਸ ਤਰ੍ਹਾਂ ਦੇ ਰੇਪਿਸਟ ਹੈ ਜੋ ਬੱਚੀਆਂ ਨਾਲ, ਧੀਆਂ ਨਾਲ ਇਹ ਗਲਤ ਹਰਕਤਾਂ ਕਰਦੇ ਆ, ਅਤੇ ਪ੍ਰਸ਼ਾਸਨ ਜਾਂ ਸਰਕਾਰ ਅੱਖਾਂ ਮੀਟ ਕੇ ਕਿਉਂ ਦੇਖਦੀ ਹੈ ਕਿ ਉਹ ਲੜਕੀ ਕਿਸੇ ਦੀ ਧੀ, ਕਿਸੇ ਦੀ ਬੱਚੀ, ਕਿਸੇ ਦੀ ਭੈਣ ਵੀ ਹੋ ਸਕਦੀ ਹੈ। ਹੋ ਸਕਦਾ ਤੁਹਾਡੇ ਵਿੱਚੋਂ ਹੀ, ਚਾਹੇ ਕੋਈ ਐਮ ਐਲ ਏ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਕੋਈ ਵੀ ਮਹਿਕਮੇ ਨਾਲ ਜੁੜਿਆ ਹੋਵੇ, ਅਗਰ ਉਹਨਾਂ ਦੀ ਬੱਚੀ ਨਾਲ ਇਹੋ ਜਿਹੀ ਕੰਮ ਹੋਵੇ ਤਾਂ ਫਿਰ ਅਗਰ ਉਸ ਬੱਚੀ ਨੇ ਜ਼ਹਿਰ ਪੀਤਾ ਹੋਵੇ ਤਾਂ ਉਸਨੇ ਆਪਣੇ ਫੇਸ ਦੇ ਉੱਪਰ ਤੇਜ਼ਾਬ ਪਾ ਕੇ ਖੁਦ ਸੁਸਾਈਡ ਨਹੀਂ ਕਰਨਾ। ਉਸ ਬੱਚੀ ਨਾਲ ਰੇਪ ਕੀਤਾ ਗਿਆ, ਉਸ ਦੇ ਉੱਪਰ ਫੇਸ ਦੇ ਉੱਪਰ ਤੇਜ਼ਾਬ ਮਾਰ ਕੇ ਤੇਜ਼ਾਬ ਪਾਇਆ ਗਿਆ। ਜਿੱਥੇ ਆਪਾਂ ਦੇਖਦੇ ਕਿ ਆਏ ਦਿਨ ਕਿਤੇ ਨਾ ਕਿਤੇ, ਫਿਰ ਤੋਂ ਮੈਂ ਦੁਹਰਾਉਣਾ, ਆਏ ਦਿਨ ਕਿਤੇ ਨਾ ਕਿਤੇ ਦੇਸ਼ ਦੇ ਹਰ ਕੋਨੇ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਸਟੇਟ ਦੇ ਅੰਦਰ ਕਿਤੇ ਨਾ ਕਿਤੇ ਰੇਪ ਹੋ ਰਿਹਾ। ਜਿਹੜੀ ਬੱਚੀ ਆਵਾਜ਼ ਚੁੱਕਦੀ ਹੈ, ਉਸ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦਾ ਪਰਿਵਾਰ ਰੋਂਦਾ ਹੈ, ਕੁਰਲਾਉਂਦਾ ਹੈ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਉਸ ਬੱਚੀ ਦੇ ਪਰਿਵਾਰ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੁਛ ਬੱਚੀਆਂ ਡਰ ਕੇ ਬੈਠ ਜਾਂਦੀਆਂ ਹੈ, ਕੁਛ ਡਟ ਕੇ ਸਾਹਮਣਾ ਵੀ ਕਰਦੀਆਂ ਅਤੇ ਕੁਛ ਬੱਚਿਆਂ ਦਾ ਸੁਸਾਈਡ ਕੀਤਾ ਜਾਂਦਾ ਹੈ, ਜਿਸ ਨੂੰ ਮਰਡਰ ਕੀਤਾ ਜਾਂਦਾ, ਜਿਸ ਨੂੰ ਸੁਸਾਈਡ ਦੇ ਨਾਮ 'ਤੇ ਡਾਕਟਰਾਂ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਝੂਠੀਆਂ ਰਿਪੋਰਟਾਂ ਬਣਾਈਆਂ ਜਾਂਦੀਆਂ ਨੇ। ਮੈਂ ਸਰਕਾਰ ਅੱਗੇ, ਸੈਂਟਰ ਗੌਰਮੈਂਟ ਅੱਗੇ, ਪੰਜਾਬ ਗੌਰਮੈਂਟ ਅੱਗੇ, ਹਰ ਸਟੇਟ ਦੀ ਗੌਰਮੈਂਟ ਅੱਗੇ ਇਹੋ ਅਪੀਲ ਕਰਦਾ, ਇਸ ਤਰ੍ਹਾਂ ਦੇ ਜੋ ਬਲਾਤਕਾਰੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ, ਔਨ the spot ਕਾਰਵਾਈ ਹੋਣੀ ਚਾਹੀਦੀ ਹੈ ਮੌਕੇ 'ਤੇ। ਅਗਰ ਅੱਜ ਉਸ ਬੱਚੀ ਨਾਲ, ਬੱਚੀ ਦੇ ਫੇਸ ਦੇ ਉੱਪਰ ਤੇਜ਼ਾਬ ਪਾ ਕੇ ਉਸਦਾ ਚਿਹਰਾ ਜਲਾਇਆ ਗਿਆ, ਇਸੇ ਤਰ੍ਹਾਂ ਹੀ ਉਹਨਾਂ ਬਲਾਤਕਾਰੀਆਂ ਦੇ ਫੇਸ ਦੇ ਉੱਪਰ ਤੇਜ਼ਾਬ ਪਾ ਕੇ ਉਹਨਾਂ ਦਾ ਚਿਹਰਾ ਜਲਾਇਆ ਜਾਵੇ। ਇਸ ਨੂੰ ਕਿਸੇ ਫੜ ਕੇ ਹਵਾਲੇ ਕਰਨ ਦੀ ਲੋੜ ਨਹੀਂ, ਚੁਰਾਹੇ ਦੇ ਵਿੱਚ ਲਿਜਾ ਕੇ, ਚੁਰਾਹੇ ਦੇ ਵਿੱਚ ਲੰਮਿਆਂ ਪਾ ਕੇ ਇਹਨਾਂ ਦੇ ਫੇਸ ਦੇ ਉੱਪਰ ਤੇਜ਼ਾਬ ਪਾਈ ਜਾਵੇ।
ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਘਿਨਾਉਣੀਆਂ ਹਰਕਤਾਂ ਕਰਨ ਵਾਲੇ ਜੋ ਰੇਪਿਸਟ ਆ, ਉਹਨਾਂ ਨੂੰ ਅਕਲ ਆ ਸਕੇ। ਜੇਲ੍ਹ ਦੇ ਵਿੱਚ ਨਹੀਂ ਦੇਣਾ ਚਾਹੀਦਾ, ਕੈਦੀ ਨਹੀਂ ਬਣਾਉਣਾ ਚਾਹੀਦਾ। ਮੈਂ ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ। ਮੈਂ ਤੁਹਾਡਾ ਵੀਰ bagha johal, Bhajpa Jila S C morcha general secretary, ਫਿਰ ਤੋਂ ਆਵਾਂਗਾ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਉਸ ਬੱਚੀ ਦੇ ਜੋ ਰੇਪਿਸਟ ਆ, ਮਨੀਸ਼ਾ ਨਾਮ ਦੀ ਬੱਚੀ ਹੈ, ਉਹਨਾਂ ਦੇ ਰੇਪਿਸਟ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ। ਜੇਲ੍ਹ ਹੋਣੀ ਚਾਹੀਦੀ ਹੈ ਜਾਂ ਫਿਰ ਉਸੇ ਤਰ੍ਹਾਂ ਹੀ ਉਹਨਾਂ ਦੇ ਫੇਸ ਤੇ ਤੇਜ਼ਾਬ ਪਾਉਣੀ ਚਾਹੀਦੀ ਹੈ? ਕਿਸ ਤਰ੍ਹਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ? ਆਪਣੇ ਆਪਣੇ ਵਿਚਾਰਾਂ ਰਾਹੀਂ ਜ਼ਰੂਰ ਸਾਂਝੇ ਕਰਿਓ। ਨਮਸਕਾਰ ਜੀ, ਮੈਂ ਤੁਹਾਡਾ ਵੀਰ bagha johal, Bhajpa Jila S C morcha general secretary. ਨਮਸਕਾਰ ਜੀ।